ਤੇ ਗੁਰੂ ਨਾਨਕ ਸਾਹਿਬ ਦੇ ਮੁਖ ਚੋਂ ਸਹਿਜ ਸੁਭਾਅ ਬਚਨ ਨਿਕਲੇ, ਮਾਂ ਭੋਲੀਏ, ਇਹ ਕੰਧ ਡਿੱਗਣ ਵਾਲੀ ਨਹੀਂ, ਇਹ ਕੰਧ ਢਹਿਣ ਵਾਲੀ ਨਹੀਂ, ਇਹ ਕੰਧ ਥੱਲੇ ਨਹੀਂ ਗੁਰੂ ਨਾਨਕ ਨੇ ਆਉਣਾ, ਇਹ ਕੰਧ ਸਾਡੇ ਵਿਆਹ ਦੀ ਸਦੀਵੀ ਯਾਦ ਬਣਨੀ ਏ। ਇਸ ਕੰਧ ਨੂੰ ਆ ਕੇ ਸੰਗਤਾਂ ਨੇ ਆਪਣਾ ਸੀਸ ਝੁਕਾਉਣਾ। ਉਹ ਸਦੀਵ ਕਾਲ ਲਈ ਇਹ ਕੰਧ ਅੱਜ ਗੁਰਦੁਆਰਾ ਕੰਧ ਸਾਹਿਬ ਬਣ ਗਿਆ। ਮੈਂ ਕਿਹਾ ਸਮਝਣਾ ਇਸ ਕਰਕੇ ਕਿ ਵਸੇ ਆ ਕਿ ਇਸ ਗਲੀਆਂ ਵਿੱਚ ਤੇ ਗੁਰੂ ਨਾਨਕ ਸਾਹਿਬ ਦੀ ਬਰਾਤ ਆਈ ਹੈ, ਉਹਨਾਂ ਨਾਲ ਕਿੱਡੇ ਕੁ ਮਹਾਤਮਾ ਆਏ ਹੋਣਗੇ, ਉਹਨਾਂ ਨਾਲ ਕਿੱਡੇ ਕੁ ਪੈਗੰਬਰ ਹੋਰ ਆਏ ਹੋਣਗੇ ਜਿਹੜੇ ਇਹਨਾਂ ਗਲੀਆਂ ਥਾਣੀ ਲੰਘੇ ਹੋਣਗੇ। ਇੰਨੀ ਵੱਡੀ ਗਿਣਤੀ 'ਚ ਸੰਗਤਾਂ ਦਾ ਇੱਥੇ ਆਉਣਾ, ਇਹ ਇੱਕ ਮੈਂ ਸਮਝਣਾ ਨਵਾਂ ਅਲੌਕਿਕ ਦ੍ਰਿਸ਼ ਬਟਾਲੇ ਦੀ ਧਰਤੀ ਤੇ ਹੁੰਦਾ। ਜਦੋਂ ਬਟਾਲੇ ਦੀ ਧਰਤੀ ਤੇ ਨਗਰ ਕੀਰਤਨ ਨਿਕਲਦੇ ਨੇ, ਇਹ ਸੰਗਤਾਂ ਦੇ ਸਹਿਯੋਗ ਤੋਂ ਬਗੈਰ ਨੇਪਰੇ ਨਹੀਂ ਚੜ੍ਹ ਸਕਦੇ। ਇਹਦੇ ਗੁਰਬਾਣੀ ਦੀ ਪੰਕਤੀ, ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ। ਇਹ ਕਾਰਜ ਉਹਦੇ ਨੇ, ਉਹਨੇ ਸੰਪੂਰਨ ਕਰਾਉਣੇ ਨੇ। ਉਹ ਵਿੱਚ ਖਲੋਤਾ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ ਵਾਲੀਆਂ ਰਹਿਮਤਾਂ ਉਹਨੇ ਵਰਤਾਉਣੀਆਂ।
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਗੁਰਦੁਆਰਾ ਸ੍ਰੀ ਕੰਧ ਸਾਹਿਬ, ਗੁਰਦੁਆਰਾ ਸ੍ਰੀ ਡੇਰਾ ਸਾਹਿਬ ਬਟਾਲਾ ਦੇ ਵਿੱਚ ਮੌਜੂਦ ਹੈ ਔਰ ਇਹਨਾਂ ਦਾ ਸਬੰਧ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਪੁਰਬ ਦੇ ਨਾਲ। ਇਹ ਪੇਕਾ ਪਿੰਡ ਹੈ ਮਾਤਾ ਸੁਲੱਖਣੀ ਜੀ ਦਾ ਔਰ ਇਸੇ ਜਗ੍ਹਾ ਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਵਿਆਹ ਦਾ ਕਾਰਜ ਰਚਾਉਣ ਵਾਸਤੇ ਆਏ ਸੀ। ਸਾਡੇ ਨਾਲ ਕੁਝ ਪਤਵੰਤੇ ਨੇ, ਉਹਨਾਂ ਦੇ ਕੋਲੋਂ ਜਾਣਕਾਰੀ ਲੈਣ ਦਾ ਯਤਨ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਵਿਆਹ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਕਿਹੜੇ-ਕਿਹੜੇ ਪ੍ਰੋਗਰਾਮ ਤੈਅ ਕੀਤੇ ਗਏ ਨੇ। ਗੁਰਿੰਦਰਪਾਲ ਸਿੰਘ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ, ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ।
ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਟਾਲਾ, ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਕੁਝ ਕਹਿਣ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਜਗਤ ਮਾਤਾ ਸੁਲੱਖਣੀ ਦੇ ਪੰਜ ਸੌ ਸੈਂਤੀਵੇਂ ਵਿਆਹ ਪੁਰਬ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ।
ਸਭ ਤੋਂ ਪਹਿਲਾਂ ਸਵਾਲ ਹੈ ਜੀ, ਗੁਰਦੁਆਰਾ ਕੰਧ ਸਾਹਿਬ ਦੇ ਵਿੱਚ ਮੌਜੂਦ ਹਾਂ ਤਾਂ ਬਿਲਕੁਲ ਨੇੜਲੇ ਪਾਸੇ ਗੁਰਦੁਆਰਾ ਡੇਰਾ ਸਾਹਿਬ ਹੈ, ਦੋਨਾਂ ਦਾ ਆਪਸ ਦੇ ਵਿੱਚ ਸੰਬੰਧ ਕੀ ਹੈ? ਜਦੋਂ ਗੁਰੂ ਪਾਤਸ਼ਾਹ ਇੱਥੇ ਆਏ ਹੋਣਗੇ ਤੇ ਕੀ ਇਹ ਵੀ ਜਿਹੜਾ ਮਾਤਾ ਸੁਲੱਖਣੀ ਜੀ ਦਾ ਪੇਕਾ ਘਰ ਦੇ ਨਾਲ ਹੀ ਸੰਬੰਧਿਤ ਹੈ?
ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹ ਇਤਿਹਾਸਕ ਥਾਂ ਜਿੱਥੇ ਅਸੀਂ ਇਸ ਵੇਲੇ ਖੜ੍ਹੇ ਹਾਂ, ਇਹ ਕਦੀ ਹਵੇਲੀ ਸੀ। ਜਦੋਂ ਪੰਜ ਸੌ ਸੈਂਤੀ ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਆਏ, ਉਦੋਂ ਛੋਟੇ ਛੋਟੇ ਘਰ, ਛੋਟੀਆਂ ਛੋਟੀਆਂ ਹਵੇਲੀਆਂ ਹੁੰਦੀਆਂ ਸਨ ਤੇ ਸਾਡੇ ਵੇਖਣ ਵਿੱਚ ਵੀ ਬਰਾਤਾਂ ਰਾਤ ਆਉਣੀਆਂ, ਦਿਨੇ ਆਉਣੀਆਂ ਤੇ ਦੂਜੇ ਥਾਵਾਂ ਹਵੇਲੀਆਂ 'ਚ ਬਿਠਾਈਆਂ ਜਾਣੀਆਂ। ਫਿਰ ਉਹ ਜਿਸ ਥਾਂ ਤੇ ਲੜਕੀ ਵਾਲੇ ਪਰਿਵਾਰ ਦਾ ਘਰ ਹੋਣਾ ਜਾਂ ਕੋਈ ਗੱਲ ਹੋਣੀ, ਉੱਥੇ ਬਰਾਤ ਨੇ ਜਾਣਾ, ਉੱਥੇ ਹੀ ਘਰ ਦੇ ਵਿੱਚ ਆਨੰਦ ਕਾਰਜ ਹੁੰਦੇ ਸਨ। ਇਹ ਇੱਕ ਹਵੇਲੀ ਸੀ, ਜਦੋਂ ਬਰਾਤ ਆਈ ਇੱਥੇ ਹਵੇਲੀ ਵਿੱਚ ਬਿਠਾਈ ਗਈ। ਇਤਿਹਾਸ ਜੋ ਕਹਿੰਦਾ ਉਹਦੇ ਮੁਤਾਬਕ ਇੱਥੇ ਇੱਕ ਕੰਧ ਸੀ, ਕੰਧ ਦੇ ਜਾਂ ਉਹਨੂੰ ਸਮਝ ਲਓ ਛਾਂ ਵੇਖ ਕੇ ਜਾਂ ਉਹਦਾ ਓਹਲਾ ਵੇਖ ਕੇ ਉੱਥੇ ਇੱਕ ਚੰਗਾ ਬਿਸਤਰਾ ਲਗਾ ਕੇ, ਮੰਜਾ ਲਗਾ ਕੇ, ਤਖਤ ਪੋਸ਼ ਲਗਾ ਕੇ ਗੁਰੂ ਨਾਨਕ ਸਾਹਿਬ ਨੂੰ ਉਸ ਮੰਜੇ ਤਖਤ ਪੋਸ਼ ਤੇ ਬਿਠਾਇਆ ਗਿਆ। ਜਦੋਂ ਗੁਰੂ ਨਾਨਕ ਸਾਹਿਬ ਬੈਠੇ ਸਨ ਤੇ ਕੁਝ ਇਤਿਹਾਸ ਤੇ ਵੀ ਕਹਿੰਦਾ ਕੋਈ ਸ਼ਰਾਰਤ ਵੀ ਹੋ ਸਕਦੀ ਹੈ। ਇਤਿਹਾਸ ਇਹ ਵੀ ਕਹਿੰਦਾ ਕਿ ਗੁਰੂ ਨਾਨਕ ਸਾਹਿਬ ਦੀਆਂ ਜਿਹੜੀਆਂ ਰਿਸ਼ਤੇ ਵਿੱਚ ਕੁਝ ਮਤਲਬ ਮਾਤਾ ਸੁਲੱਖਣੀ ਦੇ ਪਰਿਵਾਰ ਦੀਆਂ ਧੀਆਂ ਹੋਣਗੀਆਂ, ਬਾਕੀ ਭੈਣਾਂ, ਉਹ ਕੁਝ ਖਲੋ ਕੇ ਮਜ਼ਾਕ ਠੱਠਾ ਕਰਨੀਆਂ ਚਾਹੁੰਦੀਆਂ ਹੋਣਗੀਆਂ। ਪਰ ਇੱਕ ਮਾਂ ਬਜ਼ੁਰਗ ਨੇ ਆ ਕੇ ਨਾ ਗੁਰੂ ਨਾਨਕ ਸਾਹਿਬ ਨੂੰ ਕਿਹਾ ਕਿ ਬੱਚਾ, ਇਹ ਕੰਧ ਡਿੱਗ ਪੈਣੀ ਹੈ, ਇਸ ਕੰਧ ਤੋਂ ਪਰੇ ਹੋ ਕੇ ਬਵੋ, ਇਹ ਕੰਧ ਡਿੱਗ ਨਾ ਪਵੇ। ਤੇ ਗੁਰੂ ਨਾਨਕ ਸਾਹਿਬ ਦੇ ਮੁਖ ਚੋਂ ਸਹਿਜ ਸੁਭਾਅ ਬਚਨ ਨਿਕਲੇ, ਮਾਂ ਭੋਲੀਏ, ਇਹ ਕੰਧ ਡਿੱਗਣ ਵਾਲੀ ਨਹੀਂ, ਇਹ ਕੰਧ ਢਹਿਣ ਵਾਲੀ ਨਹੀਂ, ਇਹ ਕੰਧ ਥੱਲੇ ਨਹੀਂ ਗੁਰੂ ਨਾਨਕ ਨੇ ਆਉਣਾ, ਇਹ ਕੰਧ ਸਾਡੇ ਵਿਆਹ ਦੀ ਸਦੀਵੀ ਯਾਦ ਬਣਨੀ ਏ, ਇਸ ਕੰਧ ਨੂੰ ਆ ਕੇ ਸੰਗਤਾਂ ਨੇ ਆਪਣਾ ਸੀਸ ਝੁਕਾਉਣਾ। ਉਹ ਸਦੀਵ ਕਾਲ ਲਈ ਇਹ ਕੰਧ ਅੱਜ ਗੁਰਦੁਆਰਾ ਕੰਧ ਸਾਹਿਬ ਬਣ ਗਿਆ। ਔਰ ਫਿਰ ਇਹ ਜਿਹੜਾ ਮਗਰ ਡੇਰਾ ਸਾਹਿਬ ਗੁਰਦੁਆਰਾ ਹੈ, ਇਹ ਮੂਲ ਚੰਦ ਜੀ ਖੱਤਰੀ ਪਟਵਾਰੀ ਸਾਹਿਬ ਦਾ ਘਰ ਸੀ। ਚੰਦੋ ਰਾਣੀ ਜੀ ਉਹਨਾਂ ਦੀ ਧਰਮ ਪਤਨੀ ਸੀ। ਉਹਨਾਂ ਦੇ ਗ੍ਰਹਿ ਫਿਰ ਇੱਕ ਮਾਲਕ ਦੀ ਰਹਿਮਤ ਵਾਲੀ ਧੀ ਨੇ, ਮਾਤਾ ਸੁਲੱਖਣੀ ਨੇ ਜਨਮ ਲਿਆ। ਉਸ ਘਰ ਵਿੱਚ ਖੇਡੀ, ਉਸ ਘਰ ਵਿੱਚ ਪਲੀ, ਉਸ ਹੀ ਘਰ ਮੂਲਚੰਦ ਖੱਤਰੀ ਜੀ ਦਾ, ਉਸ ਹੀ ਘਰ ਮਾਤਾ ਚੰਦੋ ਰਾਣੀ ਜੀ ਦਾ, ਉਸ ਹੀ ਘਰ ਮਾਤਾ ਸੁਲੱਖਣੀ ਜੀ ਦਾ।
ਮਾਤਾ ਸੁਲੱਖਣੀ ਨੇ ਬਚਪਨ ਦੇ ਦਿਨ ਇਹਨਾਂ ਗਲੀਆਂ ਦੇ ਵਿੱਚ, ਇਹਨਾਂ ਘਰਾਂ ਦੇ ਵਿੱਚ ਹੀ ਗੁਜ਼ਾਰੇ ਹੋਣਗੇ।
ਮੈਂ ਸਮਝਦਾ ਹੋ ਸਕਦਾ ਇਸ ਹਵੇਲੀ ਵਿੱਚ ਵੀ ਖੇਡਦੇ ਹੋਣ, ਕਿਉਂਕਿ ਅੱਜ ਥੋੜ੍ਹੀਆਂ ਰੁਕਾਵਟਾਂ ਬਣੀਆਂ, ਨਹੀਂ ਤੇ ਅਸੀਂ ਤੇ ਸਮਝਦੇ ਹਾਂ ਕਿ ਬਚਪਨ ਇਦਾਂ ਹੀ ਬੀਤਦੇ ਸਨ ਲੋਕਾਂ ਦੇ। ਸਾਰਿਆਂ ਦੀ ਧੀ ਸਾਰਿਆਂ ਦੀ ਭੈਣ ਸੀ, ਸਾਰਿਆਂ ਦਾ ਭਰਾ ਸਾਰਿਆਂ ਦਾ ਭਰਾ ਸੀ, ਆਇਆ ਹੋਇਆ ਮਹੱਲੇ ਦਾ ਰਿਸ਼ਤੇਦਾਰ ਸਾਰਿਆਂ ਦਾ ਰਿਸ਼ਤੇਦਾਰ।
ਬਟਾਲੇ ਸ਼ਹਿਰ ਦੀਆਂ ਜਿਹੜੀਆਂ ਗਲੀਆਂ ਨੇ, ਬਟਾਲੇ ਸ਼ਹਿਰ ਦੀਆਂ ਗਲੀਆਂ ਬਹੁਤ ਤੰਗ ਨੇ। ਆਮ ਕਰਕੇ ਲੋਕਾਂ ਨੂੰ ਇੱਥੋਂ ਲਾਂਘੇ ਦੇ ਵਿੱਚ ਵੀ ਵੱਡੀ ਸਮੱਸਿਆ ਆਉਂਦੀ ਹੈ। ਕਿ ਉਸ ਵਕਤ ਵੀ ਤਗਾਜ਼ਾ ਲਗਾ ਕੇ ਦੇਖ ਦੇਖਿਆ ਜਾ ਸਕਦਾ ਕਿ ਉਸ ਵਕਤ ਵੀ ਇਸ ਤਰ੍ਹਾਂ ਦੀ ਸਮੱਸਿਆ ਸੀ?
ਮੈਂ ਸਮਝਦਾ ਬਾਰਾਂ ਦਰਵਾਜ਼ਿਆਂ ਦੇ ਅੰਦਰ ਇਹ ਬਟਾਲਾ ਸ਼ਹਿਰ ਬਣਿਆ। ਹੁਣ ਬਾਹਰ ਕਲੋਨੀਆਂ ਬਣ ਗਈਆਂ, ਪਿੰਡਾਂ ਵਿੱਚੋਂ ਆ ਕੇ ਵੀਹ ਸਤਿਕਾਰਤ ਪਿੰਡਾਂ ਦੇ ਨਿਵਾਸੀ ਇੱਥੇ ਵਸ ਗਏ। ਬਾਹਰ ਬਹੁਤ ਵੱਡੀਆਂ ਵੱਡੀਆਂ ਕਲੋਨੀਆਂ ਤੇ ਕੋਠੀਆਂ ਬਣ ਗਈਆਂ, ਪਰ ਅੱਜ ਵੀ ਅੰਦਰੂਨੀ ਖੇਤਰ 'ਚ ਬਹੁਤ ਸਾਰੇ ਹਿੰਦੂ ਪਰਿਵਾਰ ਤੇ ਸਿੱਖ ਪਰਿਵਾਰ ਅੱਜ ਵੀ ਵਸੇ ਆ। ਮੈਂ ਕਿਹਾ ਸਮਝਣਾ ਇਸ ਕਰਕੇ ਕਿ ਵਸੇ ਆ ਕਿ ਇਸ ਗਲੀਆਂ ਵਿੱਚ ਤੇ ਗੁਰੂ ਨਾਨਕ ਸਾਹਿਬ ਦੀ ਬਰਾਤ ਆਈ ਹੈ, ਉਹਨਾਂ ਨਾਲ ਕਿੱਡੇ ਕੁ ਮਹਾਤਮਾ ਆਏ ਹੋਣਗੇ, ਉਹਨਾਂ ਨਾਲ ਕਿੱਡੇ ਕੁ ਪੈਗੰਬਰ ਹੋਰ ਆਏ ਹੋਣਗੇ ਜਿਹੜੇ ਇਹਨਾਂ ਗਲੀਆਂ ਥਾਣੀ ਲੰਘੇ ਹੋਣਗੇ। ਇਹ ਮੈਂ ਫਿਰ ਉਹ ਬੇਨਤੀ ਕਰ ਰਿਹਾ ਸਾਂ ਕਿ ਮਾਤਾ ਸੁਲੱਖਣੀ ਜਿੱਥੇ ਇਹਨਾਂ ਗਲੀਆਂ 'ਚ ਖੇਡੇ, ਇਹਨਾਂ ਗਲੀਆਂ 'ਚ ਕਦੀ ਜਾ ਕੇ ਸਕੂਲ ਵੀ ਗਏ ਹੋਣਗੇ, ਪੜ੍ਹਨ ਵੀ ਗਏ ਹੋਣਗੇ। ਉਹ ਘਰ ਫਿਰ ਗੁਰੂ ਨਾਨਕ ਸਾਹਿਬ ਦੀ ਉੱਥੇ ਬਰਾਤ ਗਈ। ਬਰਾਤ ਗਈ ਤੇ ਉੱਥੇ ਬੇਦੀ ਦੇ ਫੇਰਿਆਂ ਦਾ ਪ੍ਰਬੰਧ ਕੀਤਾ ਗਿਆ। ਗੁਰੂ ਨਾਨਕ ਸਾਹਿਬ ਨੂੰ ਉਹਨਾਂ ਅਗਨੀ ਦੇ ਫੇਰਿਆਂ ਲਈ ਕਿਹਾ ਤੇ ਗੁਰੂ ਨਾਨਕ ਸਾਹਿਬ ਨੇ ਕਿਹਾ, ਮੈਂ ਅਗਨੀ ਦਾ ਪੁਜਾਰੀ ਨਹੀਂ, ਮੈਂ ਅੱਗ ਦੇ ਖਿਲਾਫ ਨਹੀਂ, ਪਰ ਮੈਂ ਅੱਗ ਦਾ ਪੁਜਾਰੀ ਨਹੀਂ। ਅੱਗ ਮੁਬਾਰਕ ਉਹਨਾਂ ਨੂੰ ਏ, ਬੇਦੀ ਮੁਬਾਰਕ ਉਹਨਾਂ ਨੂੰ ਏ ਜਿਹੜੇ ਇਸ ਧਰਮ ਨੂੰ ਮੰਨਣ ਵਾਲੇ ਨੇ। ਮੈਂ ਸ਼ਬਦ ਦਾ ਪੁਜਾਰੀ ਹਾਂ, ਮੈਂ ਸ਼ਬਦ ਦੀ ਪਰਿਕਰਮਾ ਕਰਕੇ ਆਪਣਾ ਗ੍ਰਸਤ ਜੀਵਨ ਸ਼ੁਰੂ ਕਰਨਾ ਚਾਹੁੰਦਾ। ਫਿਰ ਗੁਰੂ ਨਾਨਕ ਸਾਹਿਬ ਨੇ ਉਹ ਮੂਲ ਮੰਤਰ ਜਿਹੜਾ ਸੁਲਤਾਨਪੁਰ ਲੋਧੀ ਦੀ ਧਰਤੀ ਵੇਈ ਵਿੱਚ ਚੁੱਭੀ ਮਾਰ ਕੇ ਗੁਰੂ ਨਾਨਕ ਸਾਹਿਬ ਨੇ ਉਚਾਰਨ ਕੀਤਾ ਸੀ, ਉਹ ਫਿਰ ਇੱਕ ਕਾਗਜ਼ ਤੇ ਲਿਖਿਆ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਲਿਖ ਕੇ ਫਿਰ ਇੱਕ ਚੰਗਾ ਕੱਪੜਾ ਸਾਫ ਵਿਛਾਇਆ ਗਿਆ, ਇੱਕ ਚੌਂਕੀ ਜਾਂ ਉਸ ਵੇਲੇ ਜੋ ਵੀ ਪ੍ਰਬੰਧ ਕੀਤਾ ਗਿਆ ਹੋਏਗਾ, ਉਹਨੂੰ ਥੜੇ ਦਾ ਨਾਂ ਦੇ ਲਈਏ, ਉਹਨੂੰ ਚੌਂਕੀ ਦਾ ਨਾਂ ਦੇ ਲਈਏ, ਉਹਨੂੰ ਬੈਂਚ ਦਾ ਨਾਂ ਦੇ ਲਈਏ, ਉਹ 'ਤੇ ਟਿਕਾ ਕੇ ਤੇ ਗੁਰੂ ਨਾਨਕ ਸਾਹਿਬ ਨੇ ਫਿਰ ਚਾਰ ਪਰਕਰਮਾ, ਇੱਕ ਪਰਕਰਮਾ ਕਰਨੀ, ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ ਤੱਕ ਜਾਪ ਹੋਣਾ, ਪਰਕਰਮਾ ਸੰਪੂਰਨ ਹੋਣੀ। ਚਾਰ ਵਾਰੀ ਉਸ ਮੂਲ ਮੰਤਰ ਦਾ ਉਚਾਰਨ ਕਰਕੇ ਗੁਰੂ ਨਾਨਕ ਸਾਹਿਬ ਨੇ ਆਪਣਾ ਅੱਜ ਤੋਂ ਪੰਜ ਸੌ ਸੈਂਤੀ ਸਾਲ ਪਹਿਲਾਂ ਇਸ ਧਰਤੀ ਤੇ ਗ੍ਰਸਤੀ ਜੀਵਨ ਸ਼ੁਰੂ ਕੀਤਾ।
ਇੱਕ ਹੋਰ ਸਵਾਲ ਹੈ, ਜਦੋਂ ਆਮ ਕਰਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਦਾ ਜ਼ਿਕਰ ਹੁੰਦਾ, ਹਰ ਸਾਲ ਬਾਅਦ ਇਹ ਜਿਹੜਾ ਦਿਨ ਮਨਾਇਆ ਜਾਂਦਾ ਹੈ ਖੁਸ਼ੀਆਂ ਵਾਲਾ ਹੈ, ਤੇ ਦੂਜੇ ਪਾਸੇ ਸਾਡੇ ਆਮ ਕਰਕੇ ਪਰਿਵਾਰਾਂ ਦਾ ਜ਼ਿਕਰ ਹੁੰਦਾ, ਸਾਡੇ ਘਰਾਂ ਦੇ ਵਿੱਚ ਵੀ ਖੁਸ਼ੀ ਦੇ ਦਿਨ ਆਉਂਦੇ ਨੇ ਤੇ ਬੰਦੇ ਕੋਲੇ ਜ਼ਿੰਦਗੀ ਦਾ ਜਿੰਨਾ ਵੀ ਜੋੜਿਆ ਹੋਇਆ ਸਰਮਾਇਆ ਹੁੰਦਾ ਹੈ, ਸਾਰਾ ਸਰਮਾਇਆ ਉਹਨਾਂ ਖੁਸ਼ੀ ਦੇ ਦਿਨਾਂ ਦੇ ਵਿੱਚ ਲਾ ਦਿੰਦਾ ਹੈ। ਕੀ ਅਨੁਭਵ ਕਰਦੇ ਹੋ ਕਿ ਜਿਹੜਾ ਗੁਰੂ ਸਾਹਿਬ ਨੇ ਵਿਆਹ ਦਾ ਸ਼ੁਭ ਕਾਰਜ ਕੀਤਾ ਹੋਵੇਗਾ, ਉਹਦਾ ਵੇਤ ਕੀ ਹੋਏਗੀ, ਉਹਦਾ ਪੈਰਾਮੀਟਰ ਕਿਸ ਤਰ੍ਹਾਂ ਦਾ ਹੋਇਆ ਹੋਏਗਾ?
ਮੈਂ ਸਮਝਦਾ ਗੁਰੂ ਨਾਨਕ ਸਾਹਿਬ ਪ੍ਰਤੱਖ ਰੂਪ ਹੈ, ਦੁਨੀਆ ਨੂੰ ਤਾਰਨ ਵਾਸਤੇ ਆਏ ਆ। ਤੇ ਜਦੋਂ ਗੁਰਮੁਖ ਧਰਤੀ ਤੇ ਆਇਆ ਹੋਵੇ ਫਿਰ ਉਹਦੇ ਲਈ ਸਭ ਦੁਨਿਆਵੀ ਚੀਜ਼ਾਂ ਛੋਟੀਆਂ ਨੇ। ਗੁਰੂ ਨਾਨਕ ਸਾਹਿਬ ਕੋਲੋਂ ਤੇ ਦੁਨੀਆ ਝੋਲੀਆਂ ਅੱਡ ਕੇ ਮੰਗਣ ਵਾਲੀ। ਗੁਰੂ ਨਾਨਕ ਸਾਹਿਬ ਨੇ ਵੀਹਾਂ ਰੁਪਈਆਂ ਦਾ ਹੀ ਲੰਗਰ ਲਾਇਆ ਸੀ ਨਾ, ਸਾਧੂਆਂ ਨੂੰ ਰੋਟੀ ਖਵਾਈ। ਤੇ ਅੱਜ ਵੇਖੋ ਲੰਗਰ ਕਿੱਡੇ ਕਿੱਡੇ ਲੱਗੇ ਆ। ਆ ਬਾਬੇ ਦੇ ਵਿਆਹ ਪੁਰਬ ਤੇ ਵੇਖੋ, ਕਿਤੇ ਜਲੇਬੀਆਂ, ਕਿਤੇ ਗੁਣੇ, ਕਿਤੇ ਸ਼ੱਕਰਬਾਰੇ, ਕਿਤੇ ਬੂੰਦੀ, ਕਿਤੇ ਪਕੌੜੇ। ਤੇ ਲੰਗਰਾਂ 'ਚ ਕਈ ਪਕਵਾਨ ਪੱਕ ਰਹੇ ਨੇ, ਭਾਵੇਂ ਲੰਗਰ ਦਾਲ ਫੁਲਕੇ ਦੇ ਹੁੰਦੇ ਸਨ, ਪਰ ਗੁਰੂ ਨਾਨਕ ਸਾਹਿਬ ਦੇ ਵਿਆਹ ਦੀ ਖੁਸ਼ੀ ਲੈ ਰਹੀਆਂ ਨਾ ਸੰਗਤਾਂ। ਸੰਗਤਾਂ ਆਂਦੀਆਂ ਜੇ ਮਾਲਕ ਨੇ ਸਾਨੂੰ ਕੋਈ ਦਿੱਤਾ ਉਹਦੇ ਚੋਂ ਸੌ ਰੁਪਈਆ, ਦਸ ਰੁਪਈਏ, ਪੰਜਾਹ ਰੁਪਈਏ, ਹਜ਼ਾਰ ਰੁਪਈਆ ਕੱਢ ਕੇ ਦਸਵੰਧ 'ਚ ਪਾ ਦਈਏ। ਤੇ ਅੱਜ ਉਸੇ ਤਰ੍ਹਾਂ ਹੀ ਰਾਤ ਨੂੰ ਕੀਰਤਨ ਦਰਬਾਰ ਹੋ ਰਹੇ ਨੇ ਵੱਖ-ਵੱਖ ਗੁਰਦੁਆਰਿਆਂ। ਡੇਰਾ ਸਾਹਿਬ ਕੀਰਤਨ ਦਰਬਾਰ ਹੋਇਆ, ਕੰਧ ਸਾਹਿਬ ਤਿੰਨ ਕੀਰਤਨ ਦਰਬਾਰ ਹੋ ਚੁੱਕੇ ਨੇ। ਅੱਜ ਰਾਤ ਨੂੰ ਫੇਰ ਇਸ ਗੁਰਦੁਆਰਾ ਸਾਹਿਬ 'ਚ ਕੀਰਤਨ ਦਰਬਾਰ ਆ। ਗੁਰਦੁਆਰਾ ਸਤਿ ਕਰਤਾਰੀਆ ਸਾਡਾ ਇਤਿਹਾਸਕ ਗੁਰਦੁਆਰਾ ਹੈ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਵਿਆਹੁਣ ਵਾਸਤੇ ਆਏ ਨੇ।
ਉਸ ਥਾਂ ਤੇ ਵੀ ਲੰਗਰ ਲੱਗੇ ਨੇ, ਉਸ ਥਾਂ ਤੇ ਵੀ ਅਖੰਡ ਪਾਠ ਸਾਹਿਬ ਆਰੰਭ ਹੋਇਆ।
ਇਹਨਾਂ ਸਥਾਨਾਂ ਬਾਰੇ ਵੀ ਜ਼ਿਕਰ ਮਿਲਦਾ ਹੈ ਕਿ ਕਦੋਂ ਜਿਹੜੇ ਅਸਥਾਨ ਨੇ ਹੋਂਦ ਦੇ ਵਿੱਚ ਆਉਂਦੇ ਨੇ। ਇਹ ਵੀ ਲਿਖਿਆ ਮਿਲਦਾ ਐਸਜੀਪੀਸੀ ਦੇ ਅੰਕੜਿਆਂ ਦੇ ਅਨੁਸਾਰ ਕਿ ਕੰਵਰ ਨੌ ਨਿਹਾਲ ਸਿੰਘ ਨੇ ਇਹਨਾਂ ਪਾਵਨ ਅਸਥਾਨਾਂ ਦੀ ਜਿਹੜੀ ਨੀਂਹ ਰਖਵਾਈ ਸੀ, ਉਹਨਾਂ ਦੀ ਸ਼ੁਰੂਆਤ ਕਰਵਾਈ ਸੀ।
ਮੈਂ ਸਮਝਦਾ ਜੀ, ਵੇਖੋ ਇਤਿਹਾਸ ਬੜਾ ਲੰਬੇਰਾ, ਜਦੋਂ ਇਹ ਹੋਂਦ ਦੇ ਜਾ ਕੇ ਵੇਖੋ ਹੇਮਕੁੰਟ ਸਾਹਿਬ ਨੂੰ ਹੋਂਦ ਹੀ ਲਿਆਂਦਾ ਕਿਸੇ ਨੇ, ਹੋਰ ਸਥਾਨਾਂ ਨੂੰ ਲਿਆਂਦਾ, ਹਜ਼ੂਰ ਸਾਹਿਬ ਦੀ ਧਰਤੀ ਵਾਲਾ ਇਤਿਹਾਸ ਆਪਾਂ ਵੇਖ ਲਈਏ। ਜਦੋਂ ਵੀ ਕੋਈ ਚੀਜ਼ ਇਤਿਹਾਸ ਵਿੱਚ ਮੱਦੇਨਜ਼ਰ ਆ ਗਈ, ਫਿਰ ਉਹ ਉਹ ਥਾਂ ਨਹੀਂ ਰਿਹਾ, ਉਹ ਘਰ ਨਹੀਂ ਰਿਹਾ, ਉਹ ਹਵੇਲੀ ਨਹੀਂ ਰਹੀ, ਫਿਰ ਉਹ ਇਤਿਹਾਸਕ ਥਾਂ ਬਣ ਗਏ, ਉਹ ਗੁਰਦੁਆਰਾ ਸਾਹਿਬਾਨ ਬਣ ਗਏ, ਉਹਨਾਂ 'ਚ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਹੋ ਗਏ। ਫਿਰ ਸੰਗਤਾਂ ਆਉਂ ਕਰਕੇ ਝੋਲੀ ਅੱਡ ਕੇ ਮੰਗਦੀਆਂ, ਜਿਵੇਂ ਇੱਥੋਂ ਸਾਰੀਆਂ ਦਾਤਾਂ ਪੈਣੀਆਂ। ਨਹੀਂ ਤੇ ਜਦੋਂ ਘਰ ਹੁੰਦਾ ਨਾ ਕਿਸੇ ਦਾ, ਉੱਥੇ ਵੀ ਮੰਗਣ ਵਾਲਾ ਆਉਂਦਾ ਤੇ ਬੂਹਾ ਖੜਕਾਉਂਦਾ ਕੁੰਡਾ, ਉੱਥੋਂ ਵੀ ਕੋਈ ਨਾ ਕੋਈ ਪੈ ਜਾਂਦੀ ਖੈਰ। ਪਰ ਇਹ ਤਾਂ ਦਾਤਾਂ ਦੇਣ ਵਾਲਾ ਦਾਤਾ, ਦਿੰਦਾ ਦੇ ਲੈਂਦੇ ਥੱਕ ਪਾਏ, ਇਹਦੇ ਤਾਂ ਘਰ ਬੜੀਆਂ ਵਸਤੂਆਂ ਨੇ।
ਵਿਆਹ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਕਿਹੜੇ-ਕਿਹੜੇ ਸਮਾਗਮ ਤੈਅ ਕੀਤੇ ਗਏ ਨੇ, ਕਿਸ ਤਰੀਕੇ ਦੀ ਰੂਪਰੇਖਾ ਹੋਵੇਗੀ, ਐਸਜੀਪੀਸੀ ਦੇ ਵੱਲੋਂ ਜਾਂ ਸੰਗਤ ਵੱਲੋਂ ਕਿਸ ਤਰ੍ਹਾਂ ਦੇ ਪ੍ਰੋਗਰਾਮ ਰੱਖੇ ਗਏ ਨੇ?
ਮੈਂ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਇਸ ਕਰਕੇ ਆ ਕਿ ਇਹ ਸਥਾਨ ਜਿਹੜੇ ਨੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਨੇ, ਇਸ ਕਰਕੇ ਸ਼੍ਰੋਮਣੀ ਕਮੇਟੀ ਦੀ ਵੱਡੀ ਜ਼ਿੰਮੇਵਾਰੀ ਹੈ। ਪਰ ਜੇ ਅਸੀਂ ਕਹੀਏ ਇਕੱਲੀ ਸ਼੍ਰੋਮਣੀ ਕਮੇਟੀ ਇਹਨਾਂ ਕਾਰਜਾਂ ਨੂੰ ਨੇਪਰੇ ਚਾੜ੍ਹ ਲੇ, ਤੇ ਮੈਂ ਸਮਝਣਾ ਨਾਮੁਮਕਿਨ ਆ। ਇੰਨੀ ਵੱਡੀ ਗਿਣਤੀ 'ਚ ਸੰਗਤਾਂ ਦਾ ਇੱਥੇ ਆਉਣਾ, ਇਹ ਇੱਕ ਮੈਂ ਸਮਝਣਾ ਨਵਾਂ ਅਲੌਕਿਕ ਦ੍ਰਿਸ਼ ਬਟਾਲੇ ਦੀ ਧਰਤੀ ਤੇ ਹੁੰਦਾ। ਜਦੋਂ ਬਟਾਲੇ ਦੀ ਧਰਤੀ ਤੇ ਨਗਰ ਕੀਰਤਨ ਨਿਕਲਦੇ ਨੇ, ਇਹ ਸੰਗਤਾਂ ਦੇ ਸਹਿਯੋਗ ਤੋਂ ਬਗੈਰ ਨੇਪਰੇ ਨਹੀਂ ਚੜ੍ਹ ਸਕਦੇ। ਪਰ ਮੈਂ ਜੇ ਇੱਥੇ ਇਹ ਵੀ ਗੱਲ ਕਹਿ ਲਾਂ ਕਿ ਸੰਗਤਾਂ ਵੀ ਇਕੱਠੀਆਂ ਹੋ ਜਾਣ, ਸ਼੍ਰੋਮਣੀ ਕਮੇਟੀ ਵੀ ਆ ਜੇ, ਉਹ ਹੋਰ ਵੀ ਮਹਾਂਪੁਰਸ਼ ਸੰਤ ਆ ਜਾਣ, ਤੇ ਤਾਂ ਵੀ ਕਹੀਏ ਅਸੀਂ ਇਹ ਕਾਰਜ ਕਰਨੇ ਨਹੀਂ। ਇਹ ਤੇ ਗੁਰਬਾਣੀ ਦੀ ਪੰਕਤੀ, ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ। ਇਹ ਕਾਰਜ ਉਹਦੇ ਨੇ, ਉਹਨੇ ਸੰਪੂਰਨ ਕਰਾਉਣੇ ਨੇ। ਉਹ ਵਿੱਚ ਖਲੋਤਾ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ ਵਾਲੀਆਂ ਰਹਿਮਤਾਂ ਉਹਨੇ ਵਰਤਾਉਣੀਆਂ। ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਅਸੀਂ ਤੇ ਅਰਦਾਸ ਕਰ ਸਕਦੇ ਹਾਂ। ਸਾਡੇ ਮੈਨੇਜਰ ਸਾਹਿਬਾਨ ਨੇ, ਸਰਦਾਰ ਸੁਖਜਿੰਦਰ ਸਿੰਘ ਭਾਮ ਜੀ ਨੇ, ਸਾਡੇ ਪ੍ਰਚਾਰਕ ਨੇ, ਇਹ ਸਾਰੇ ਸਾਥੀ ਲੱਗੇ ਨੇ ਦਿਨ ਪੇ ਦਿਨ ਰਾਤ ਤਤਪਰ ਨੇ।
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਨਾਲ ਨਾਲ ਜਿਹੜੇ ਮੌਜੂਦਾ ਸਮੇਂ ਦੇ ਵਿੱਚ ਇੱਥੇ ਦੇ ਨਿਜ਼ਾਮ ਦੀ ਦੇਖਭਾਲ ਕਰਨ ਵਾਲੇ ਸੇਵਾਦਾਰ ਨੇ, ਉਹਨਾਂ ਦੇ ਵੱਲੋਂ ਵੀ ਬਣਦੀਆਂ ਹੋਈਆਂ ਜ਼ਿੰਮੇਵਾਰੀਆਂ ਨਿਭਾਈਆਂ ਜਾ ਰਹੀਆਂ ਨੇ ਔਰ ਭਵਿੱਖ ਦੇ ਵਿੱਚ ਵੀ ਕੋਸ਼ਿਸ਼ ਕਰਾਂਗੇ ਕਿ ਤਮਾਮ ਸਾਰੇ ਪੱਖ ਲੈ ਕੇ ਨਗਰ ਕੀਰਤਨ ਦੇ ਨਾਲ ਜੁੜਦਿਆਂ ਹੋਇਆਂ, ਕਿਉਂਕਿ ਸੁਲਤਾਨਪੁਰ ਸਾਹਿਬ ਦੀ ਧਰਤੀ ਤੋਂ ਇਸ ਜਗ੍ਹਾ ਦੇ ਉੱਪਰ ਭਾਵ ਕਿ ਬਟਾਲਾ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਨਗਰ ਕੀਰਤਨ ਕੀਤਾ ਜਾਣਾ ਹੈ, ਉਹ ਵੀ ਦ੍ਰਿਸ਼ ਜਿਹੜੇ ਨੇ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।